Dear students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਇਕਾਂਗੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਕਿ ਇਕਾਂਗੀ ਕੀ ਹੁੰਦੀ ਹੈ, ਫਿਰ ਇਕਾਂਗੀ ਨੂੰ ਪੜ੍ਹਾਉਣ ਦੇ ਉਦੇਸ਼ ਕੀ ਨੇ ਤੇ ਕਿਹੜੀਆਂ-ਕਿਹੜੀਆਂ ਵਿਧੀਆਂ ਨੇ। ਇਕਾਂਗੀ ਨਾਟਕ ਸਾਹਿਤ ਦੀ ਇੱਕ ਆਧੁਨਿਕ ਵੰਨਗੀ ਹੈ। ਮੀਨਸ ਜਿਵੇਂ ਨਾਟਕ ਹੈ, ਉਸੇ ਤਰੀਕੇ ਨਾਲ ਇਕਾਂਗੀ ਹੁੰਦੀ ਹੈ, ਜਿਹੜੀ ਕਿ ਜਿਹੜਾ ਆਧੁਨਿਕ ਯੁੱਗ ਹੈ ਉਹਦੀ ਪੈਦਾਵਾਰ ਹੈ। ਇਕਾਂਗੀ ਸ਼ਬਦ ਦੋ ਵੱਖ-ਵੱਖ ਸ਼ਬਦਾਂ ਦਾ ਜੁੜਿਆ ਰੂਪ ਹੈ, ਇੱਕ ਅਤੇ ਅੰਗੀ। ਇੱਕ ਅਤੇ ਇੱਕ ਅੰਗੀ, ਇਹ ਦੋ ਸ਼ਬਦ ਨੇ ਜਿਨ੍ਹਾਂ ਤੋਂ ਮਿਲ ਕੇ ਕੀ ਬਣਦਾ ਇਹਦਾ ਅਰਥ? ਇੱਕ ਅੰਗ ਵਾਲਾ। ਅੰਗ ਤੋਂ ਭਾਵ ਹੈ ਅੰਕ। ਜਿਵੇਂ ਹੁਣ ਤੁਸੀਂ ਨਾਵਲ ਪੜ੍ਹਦੇ ਹੋ ਤਾਂ ਨਾਟਕ ਨਾਵਲ ਦੇ ਵਿੱਚ ਕਿੰਨੇ ਐਕਟ ਹੁੰਦੇ ਨੇ? ਬਹੁਤ ਜ਼ਿਆਦਾ ਭਾਗ ਬਹੁਤ ਜ਼ਿਆਦਾ ਹੁੰਦੇ ਨੇ। ਪਰ ਜਿਹੜੇ ਨਾਟਕ ਹੈ ਉਹਦੇ ਵਿੱਚ ਆਮ ਤੌਰ 'ਤੇ ਤਿੰਨ ਜਾਂ ਪੰਜ ਅੰਕ ਹੀ ਹੁੰਦੇ ਨੇ, ਜਾਂ ਇਹ ਕਹਿ ਲਓ ਵੀ ਭਾਗ ਹੁੰਦੇ ਨੇ, ਅੰਗ ਹੁੰਦੇ ਨੇ। ਪਰ ਜਿਹੜੀ ਇਕਾਂਗੀ ਹੈ ਉਹਦੇ ਵਿੱਚ ਸਿਰਫ ਇੱਕ ਹੀ ਅੰਗ ਹੁੰਦਾ। ਨਾਟਕ ਅਤੇ ਇਕਾਂਗੀ ਦੇ ਵਿੱਚ ਫਰਕ ਇਹੀ ਹੈ ਕਿ ਨਾਟਕ ਦੇ ਵਿੱਚ ਕੀ ਹੁੰਦਾ, ਤਿੰਨ ਤੋਂ ਪੰਜ ਅੰਕ ਹੁੰਦੇ ਨੇ, ਪਰ ਜਿਹੜੀ ਇਕਾਂਗੀ ਆ ਉਹਦੇ ਵਿੱਚ ਸਿਰਫ ਇੱਕ ਹੀ ਅੰਕ ਹੁੰਦਾ। ਇੱਕ ਹੀ ਅੰਕ ਦਾ ਮਤਲਬ ਇੱਕ ਹੀ ਭਾਗ ਹੁੰਦਾ, ਇੱਕ ਹੀ ਅੰਗ ਹੁੰਦਾ, ਜਿਹਦੇ ਵਿੱਚ ਪੂਰੀ ਜਿਹੜੀ ਇਕਾਂਗੀ ਹੈ ਉਹ ਜਿਹੜੀ ਵੀ ਅਸੀਂ ਕੋਈ ਸਾਡੇ ਕੋਲ ਇਨਫੋਰਮੇਸ਼ਨ ਹੈ, ਕੋਈ ਸੂਚਨਾ ਹੈ, ਕੋਈ ਮੈਸੇਜ ਅਸੀਂ ਦੇਣਾ ਚਾਹੁੰਦਾ, ਉਹ ਅਸੀਂ ਇਹਦੇ ਜ਼ਰੀਏ ਦੇ ਸਕਦੇ ਹਾਂ। ਅਤੇ ਇਹਦੇ ਵਿੱਚ ਨਾਟਕ ਦੇ ਇੱਕ ਅੰਕ ਜਿੰਨਾ ਕਾਰਜ ਸਮੋਇਆ ਹੁੰਦਾ। ਮੀਨਜ਼ ਜਿਵੇਂ ਕਿ ਨਾਟਕ ਦਾ ਇੱਕ ਅੰਕ ਹੁੰਦਾ, ਉਨੀ ਕੁ ਇਕਾਂਗੀ ਹੁੰਦੀ ਹੈ। ਅਤੇ ਇਹਦੇ ਵਿੱਚ ਕਿਸੇ ਨਿੱਕੀ ਜਿਹੀ ਜਿਹੜੀ ਘਟਨਾ ਹੈ ਉਹਨੂੰ ਕਥਾ ਵਸਤੂ ਦਾ ਆਧਾਰ ਬਣਾਇਆ ਗਿਆ ਹੁੰਦਾ, ਪਰ ਇਹ 'ਚ ਜਿਹੜੀਆਂ ਝਾਕੀਆਂ ਨੇ ਉਹ ਕਈ ਹੋ ਸਕਦੀਆਂ ਨੇ। ਹੁਣ ਜਿਹੜੀ ਇਕਾਂਗੀ ਉਹਨੂੰ ਵੀਹ ਜਾਂ ਤੀਹ ਮਿੰਟਾਂ ਦੇ ਵਿੱਚ ਉੱਚੀ ਉੱਚੀ ਪੜ੍ਹਿਆ ਜਾ ਸਕਦਾ ਅਤੇ ਵੱਧ ਤੋਂ ਵੱਧ ਨਾਟਕੀ ਪ੍ਰਭਾਵ ਪਾਉਣ ਦੇ ਲਈ ਇਸ ਵਿੱਚ ਇੱਕ ਹੀ ਵਿਸ਼ੇ ਨੂੰ ਘੱਟ ਤੋਂ ਘੱਟ ਸਮੱਗਰੀ ਨਾਲ ਪ੍ਰਸਤੁਤ ਕਰਕੇ, ਵਿਕਸਿਤ ਕਰਕੇ ਸਿਖਰ 'ਤੇ ਪਹੁੰਚਾਇਆ ਜਾਂਦਾ ਹੈ। ਇਕਾਂਗੀ ਨਾਟਕ ਆਪਣੇ ਆਪ ਵਿੱਚ ਇੱਕ ਸੰਪੂਰਨ ਸਾਹਿਤਿਕ ਵਸਤੂ ਹੈ ਅਤੇ ਇੱਕ ਵੱਖਰਾ ਸਾਹਿਤਿਕ ਰੂਪ ਵੀ ਹੈ। ਇਸ ਨੂੰ ਕਿਸੇ ਤਰ੍ਹਾਂ ਵੀ ਪੂਰੇ ਲਿਖੇ ਨਾਟਕ ਦਾ ਸੰਖੇਪ ਜਾਂ ਇੱਕ ਅੰਗ ਜਾਂ ਭਾਗ ਨਹੀਂ ਕਿਹਾ ਜਾ ਸਕਦਾ। ਮੀਨਜ਼ ਇਹ ਨਾਟਕ ਨਾਲੋਂ ਅਲੱਗ ਹੈ। ਇਕਾਂਗੀ ਆਪਣੇ ਮੰਤਵ, ਆਸ਼ੇ ਅਤੇ ਗੋਂਦ ਵਜੋਂ ਪੂਰੇ ਨਾਟਕ ਦੇ ਨਾਲੋਂ ਵੱਖਰਾ ਹੈ। ਇਕਾਂਗੀ ਦੀ ਜਿਹੜੀ ਸਿੱਖਿਆ ਉਹਦੇ ਉਦੇਸ਼ ਕੀ ਨੇ? ਸਭ ਤੋਂ ਪਹਿਲਾਂ ਅਸੀਂ ਜੀਵਨ ਨਾਲ ਸੰਬੰਧਿਤ ਜਿਹੜੇ ਉਦੇਸ਼ ਨੇ ਉਹਨਾਂ 'ਤੇ ਚਰਚਾ ਕਰਾਂਗੇ। ਪਹਿਲਾ ਹੈ ਵਿਦਿਆਰਥੀਆਂ ਨੂੰ ਜੀਵਨ ਵਿੱਚ ਆਉਣ ਵਾਲੀਆਂ ਮੁਸ਼ਕਿਲਾਂ ਦਾ ਦਲੇਰੀ ਨਾਲ ਸਾਹਮਣਾ ਕਰਨ ਦੇ ਯੋਗ ਬਣਾਉਣਾ, ਕਿਉਂਕਿ ਜਿਹੜੀ ਇਹ ਇਕਾਂਗੀ ਹੁੰਦੀ ਹੈ ਇਹਦੇ ਵਿੱਚ ਸਿਰਫ ਇੱਕ ਹੀ ਘਟਨਾ ਨੂੰ ਪੂਰੇ ਰੂਪ ਦੇ ਵਿੱਚ, ਵਿਸਥਾਰ ਦੇ ਵਿੱਚ ਦੱਸਿਆ ਜਾਂਦਾ ਹੈ। ਸਪੋਜ਼ ਕਰੋ ਕੋਈ ਵਿਅਕਤੀ ਹੈ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਸਫਲ ਹੋਇਆ, ਤਾਂ ਮੋਟੇ ਮੋਟੀਆਂ ਜਿਹੜੀ ਗੱਲਾਂ ਨੇ ਉਸ ਇਕਾਂਗੀ ਦੇ ਵਿੱਚ ਹੋਣਗੀਆਂ। ਅਤੇ ਵਿਅਕਤੀ ਹੈ ਜਿਹੜਾ ਕੀ ਹੈ, ਜੋ ਉਹਨੂੰ ਦੇਖੋ ਮੁਸ਼ਕਿਲ ਆਈਆਂ, ਉਹਨੇ ਦਲੇਰੀ ਨਾਲ ਕਿਵੇਂ ਸਾਹਮਣਾ ਕੀਤਾ, ਤਾਂ ਬੱਚਾ ਵੀ ਉਸੇ ਤਰੀਕੇ ਨਾਲ ਹੀ ਸਿੱਖ ਲਏਗਾ।
ਅਗਲਾ ਉਦੇਸ਼ ਹੈ ਮਾਨਵ ਜੀਵਨ ਦੀਆਂ ਭਿੰਨ ਭਿੰਨ ਹਾਲਾਤਾਂ ਦਾ ਗਿਆਨ ਕਰਾਉਣਾ। ਹੁਣ ਜਿੰਨੀਆਂ ਵੀ ਇਕਾਂਗੀਆਂ ਨੇ, ਤਾਂ ਉਹਨਾਂ ਦੇ ਵਿੱਚ ਜਿਹੜੀ ਸਾਡੀ ਜ਼ਿੰਦਗੀ ਹੈ, ਮਾਨਵ ਜੀਵਨ ਹੈ, ਉਹਦੀਆਂ ਵੱਖ-ਵੱਖ ਹਾਲਤਾਂ ਬਾਰੇ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਹੁੰਦੀ ਹੈ। ਅਤੇ ਇਸੇ ਤਰੀਕੇ ਨਾਲ ਜਿਹੜੇ ਵਿਅਕਤੀ ਨੇ, ਉਹ ਜੀਵਨ ਦੇ ਵੱਖ-ਵੱਖ ਜਿਹੜੇ ਹਾਲਾਤ ਨੇ, ਉਹਨਾਂ ਤੋਂ ਜਾਣੂ ਹੋ ਸਕਦੇ ਨੇ। ਫਿਰ ਭਿੰਨ ਭਿੰਨ ਸਮਾਜਿਕ, ਰਾਜਨੀਤਿਕ, ਨੈਤਿਕ ਆਦਿ ਸਮੱਸਿਆ ਤੋਂ ਜਾਣੂ ਕਰਾਉਣਾ। ਹੁਣ ਜਿਹੜੀ ਇਕਾਂਗੀ ਹੈ, ਉਹਦੇ ਵਿੱਚ ਸਮਾਜ ਨਾਲ ਸੰਬੰਧਿਤ ਜਾਂ ਰਾਜਨੀਤਿਕ, ਨੈਤਿਕ ਜਿਹੜੀਆਂ ਸਮੱਸਿਆਵਾਂ ਨੇ, ਉਹ ਲਈਆਂ ਜਾਂਦੀਆਂ ਨੇ। ਅਤੇ ਇਹਦਾ ਉਦੇਸ਼ ਕੀ ਹੋਇਆ ਕਿ ਵਿਦਿਆਰਥੀਆਂ ਨੂੰ ਇਹਨਾਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਤੋਂ ਜਾਣੂ ਕਰਵਾਉਣਾ, ਵੀ ਜਿਹੜਾ ਸਾਡਾ ਸਮਾਜ ਹੈ, ਜਿੱਥੇ ਅਸੀਂ ਰਹਿ ਰਹੇ ਹਾਂ, ਉੱਥੇ ਕਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਸਾਨੂੰ ਰਾਜਨੀਤਿਕ ਸਮੱਸਿਆਵਾਂ ਕਿਹੜੀਆਂ ਨੇ, ਨੈਤਿਕ ਸਮੱਸਿਆਵਾਂ ਕੀ ਨੇ। ਅੱਗੇ ਵਿਦਿਆਰਥੀਆਂ ਨੂੰ ਸਮਾਜਿਕ ਅਤੇ ਘਰੇਲੂ ਆਚਾਰ ਵਿਵਹਾਰ ਦੀ ਸਿੱਖਿਆ ਪ੍ਰਦਾਨ ਕਰਨੀ। ਹੁਣ ਕੀ ਕਰਨਾ ਬੱਚਿਆਂ ਨੂੰ? ਉਹਨਾਂ ਨੇ ਦੇਖੋ ਸਮਾਜ ਦੇ ਵਿੱਚ ਵੀ ਰਹਿਣਾ ਹੈ, ਘਰ ਦੇ ਵਿੱਚ ਵੀ ਰਹਿਣਾ ਹੈ, ਕਿਸ ਤਰੀਕੇ ਨਾਲ ਉਹਨਾਂ ਨੇ ਆਪਣਾ ਜਿਹੜਾ ਵਿਵਹਾਰ ਕਰਨਾ, ਕਿਸ ਤਰੀਕੇ ਨਾਲ ਵਿਚਰਨਾ, ਉਹਦੀ ਸਿੱਖਿਆ ਪ੍ਰਦਾਨ ਕਰਨਾ ਵੀ ਇਕਾਂਗੀ ਦਾ ਇੱਕ ਉਦੇਸ਼ ਹੈ। ਵਿਦਿਆਰਥੀਆਂ ਨੂੰ ਦੇਸ਼ ਕਾਲ ਅਤੇ ਹਾਲਾਤਾਂ ਅਨੁਸਾਰ ਵਿਵਹਾਰ ਕਰਨ ਦੀ ਸਿੱਖਿਆ ਪ੍ਰਦਾਨ ਕਰਨਾ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਅਲੱਗ ਦੇਸ਼ ਨੇ, ਅਲੱਗ ਹੀ ਉੱਥੇ ਕਾਲ ਹੈ, ਮੀਨਜ਼ ਸਮਾਂ। ਹੁਣ ਜਿਵੇਂ ਕਿ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰੀ ਹੈ ਕਿਸੇ ਵੀ ਦੇਸ਼ ਦੇ ਵਿੱਚ, ਤਾਂ ਉੱਥੇ ਜਿਹੜਾ ਇਹ ਦੋਨੋਂ ਚੀਜ਼ਾਂ ਨੇ ਉੱਥੇ ਵਰਤ ਬਦਲ ਜਾਣਗੀਆਂ। ਤਾਂ ਜਦੋਂ ਇਹਨਾਂ ਦੇ ਵਿੱਚ ਬਦਲਾਵ ਆ ਗਿਆ, ਤਾਂ ਹਰੇਕ ਵਿਅਕਤੀ ਦਾ ਜਿਹੜਾ ਵਿਵਹਾਰ ਹੈ, ਉਹ ਦੇਸ਼ ਕਾਲ ਅਤੇ ਹਾਲਾਤਾਂ ਦੇ ਅਨੁਸਾਰ ਹੋਏਗਾ। ਹੁਣ ਜੇਕਰ ਕਿਸੇ ਵੀ ਸਟੇਟ ਦੇ ਵਿੱਚ, ਕਿਸੇ ਵੀ ਕੰਟਰੀ ਦੇ ਵਿੱਚ ਐਮਰਜੈਂਸੀ ਲੱਗੀ ਹੁੰਦੀ ਹੈ, ਤਾਂ ਉੱਥੇ ਕੀ ਹੁੰਦਾ? ਲੋਕਾਂ ਨੂੰ ਉਹਦੇ ਅਕੋਰਡਿੰਗ ਹੀ ਵਿਚਰਨਾ ਪੈਂਦਾ, ਉਹ ਉਹਨੂੰ ਅਪੋਜ਼ ਨਹੀਂ ਕਰ ਸਕਦੇ। ਹੁਣ ਇਸੇ ਤਰੀਕੇ ਨਾਲ ਜਿਹੜੀ ਇਕਾਂਗੀ ਹੈ, ਉਹਦੇ 'ਚ ਵੀ ਇਹ ਦੱਸਿਆ ਜਾਂਦਾ ਕਿ ਜੇਕਰ ਕਿਸੇ ਵੀ ਦੇਸ਼ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਸਮੇਂ 'ਤੇ ਕੋਈ ਇਹ ਹਾਲਾਤ ਪੈਦਾ ਹੋਏ, ਤਾਂ ਉੱਥੇ ਕਿਵੇਂ ਦੀਆਂ ਜਿਹੜੇ ਘਟਨਾਵਾਂ ਸੀ ਉਹ ਵਾਪਰੀਆਂ ਅਤੇ ਕੀ ਹੋਇਆ। ਅੱਗੇ ਹੈ ਕੌਸ਼ਲ ਸੰਬੰਧੀ ਉਦੇਸ਼। ਤੁਸੀਂ ਇਹਨਾਂ ਨੂੰ ਇਕੱਠੇ ਵੀ ਲਿਖ ਸਕਦੇ ਹੋ, ਅਲੱਗ-ਅਲੱਗ ਕਰਨ ਦੀ ਜ਼ਰੂਰਤ ਨਹੀਂ ਹੈ। ਵਿਦਿਆਰਥੀਆਂ ਨੂੰ ਇਸ ਯੋਗ ਬਣਾਉਣਾ ਕਿ ਉਹ ਮੌਕੇ ਅਨੁਸਾਰ ਸ਼ਬਦਾਵਲੀ ਦਾ ਪ੍ਰਯੋਗ ਕਰ ਸਕਣ, ਕਿਉਂਕਿ ਜਿਹੜੀ ਇਕਾਂਗੀ ਹੁੰਦੀ ਹੈ, ਉਹਦੇ ਵਿੱਚ ਸਮੇਂ ਦੇ ਅਨੁਸਾਰ, ਮੌਕੇ ਦੇ ਅਨੁਸਾਰ ਜਿਹੜੀ ਸ਼ਬਦਾਵਲੀ ਹੈ, ਸ਼ਬਦ ਨੇ, ਉਹ ਵਰਤੇ ਜਾਂਦੇ ਨੇ। ਅਤੇ ਅਸੀਂ ਬੱਚਿਆਂ ਨੂੰ ਇਸ ਯੋਗ ਬਣਾਉਣਾ ਕਿ ਉਹ ਜਦੋਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਵਿਚਰ ਰਹੇ ਨੇ ਕਿਸੇ ਵੀ ਕੰਮ ਧੰਦੇ ਦੇ ਲਈ, ਤਾਂ ਉਹ ਮੌਕੇ ਅਨੁਸਾਰ ਜਿਹੜੇ ਸ਼ਬਦ ਨੇ ਉਹਨਾਂ ਨੂੰ ਵਰਤ ਸਕਣ ਦੇ ਯੋਗ ਹੋ ਸਕਣ। ਫਿਰ ਸੁਣਨ ਕੌਸ਼ਲ ਵਿਕਸਿਤ ਕਰਨਾ ਵਿਦਿਆਰਥੀਆਂ ਦੇ ਵਿੱਚ। ਹੁਣ ਜਿੰਨਾ ਵਿਦਿਆਰਥੀ ਸੁਣਨਗੇ ਇਕਾਂਗੀ ਨੂੰ, ਤਾਂ ਉਨਾ ਹੀ ਸੁਣ ਕੇ ਉਹਦੇ ਨਾਲ ਸੰਬੰਧਿਤ ਜਿਹੜੇ ਅਰਥ ਨੇ ਉਹ ਗ੍ਰਹਿਣ ਕਰ ਸਕਣਗੇ। ਫਿਰ ਜਿਹੜਾ ਮੌਖਿਕ ਕੌਸ਼ਲ ਉਹ ਵਿਕਸਿਤ ਕਰਨਾ। ਹੁਣ ਜਿਹੜੀ ਇਕਾਂਗੀ ਹੈ, ਉਹਦੇ ਵਿੱਚ ਵੱਖ ਵੱਖ ਤਰ੍ਹਾਂ ਦੇ ਡਾਇਲੋਗਸ ਹੁੰਦੇ ਨੇ, ਹਰੇਕ ਕਰੈਕਟਰ ਦਾ ਡਾਇਲੋਗ ਹੁੰਦਾ, ਤਾਂ ਬੱਚੇ ਉਹਨਾਂ ਨੂੰ ਮੌਖਿਕ ਹੀ ਯਾਦ ਕਰ ਲੈਂਦੇ ਨੇ। ਫਿਰ ਜਦੋਂ ਉਹਨਾਂ ਨੂੰ ਪ੍ਰਸ਼ਨ ਦੇ ਵਿੱਚ ਪੁੱਛਿਆ ਜਾਂਦਾ ਕਿ ਇਹ ਜਿਹੜੇ ਸ਼ਬਦ ਨੇ ਕਿਹਨੇ ਕਿਸ ਨੂੰ ਕਹੇ, ਤਾਂ ਬੱਚੇ ਨੂੰ ਯਾਦ ਹੋ ਜਾਂਦੇ ਨੇ ਡਾਇਲੋਗ ਅਤੇ ਬੱਚੇ ਉਹਦੇ ਅਕੋਰਡਿੰਗ ਸਹੀ ਉੱਤਰ ਵੀ ਦੇ ਸਕਣਗੇ।
ਤੇ ਜਿਵੇਂ ਦੇ ਉਹ ਸ਼ਬਦ ਸੀ, ਕਿਹਨੇ ਕਿਹਨੂੰ ਕਹੇ, ਤਾਂ ਕਿਸ ਤਰੀਕੇ ਨਾਲ ਕਹੇ ਗਏ ਸੀ, ਉਚਿਤ ਜਿਹੜਾ ਸਵਰ ਪ੍ਰਵਾਹ ਹੈ ਉਹਦੇ ਨਾਲ ਬੋਲਣ ਦੇ ਯੋਗ ਵੀ ਬਣਾਉਣਾ ਹੈ। ਕਿਉਂਕਿ ਕੋਈ ਵਿਅਕਤੀ ਜੇਕਰ ਗੁੱਸੇ ਦੇ ਵਿੱਚ ਬੋਲ ਰਿਹਾ ਹੈ ਤਾਂ ਉਸੇ ਤਰੀਕੇ ਦੇ ਨਾਲ ਹੀ ਉਹਦਾ ਡਾਇਲੋਗ ਬੋਲਿਆ ਜਾਏਗਾ। ਜੇਕਰ ਹੌਲੀ ਦੇਣੇ ਕਿਹਾ ਵੀ ਹੌਲੀ ਦੇਣੇ ਗੱਲ ਕਰ ਰਿਹਾ ਤਾਂ ਉਹਦੇ ਅਕੋਰਡਿੰਗ, ਕੋਈ ਪੜ੍ਹਿਆ ਲਿਖਿਆ ਵਿਅਕਤੀ ਹੈ, ਕੋਈ ਅਨਪੜ੍ਹ ਹੈ, ਤਾਂ ਸਾਰੇ ਜਿਹੜੇ ਭਾਵ ਨੇ ਉਚਿਤ ਸਵਰ ਦੇ ਨਾਲ ਉਹ ਬੋਲਣ ਦੇ ਯੋਗ ਹੋ ਜਾਣਗੇ। ਫਿਰ ਲਿਖਣ ਕੌਸ਼ਲ ਵਿਕਸਿਤ ਕਰਨਾ। ਹੁਣ ਜਿਹੜੀ ਇਕਾਂਗੀ ਹੈ ਉਹ ਲਿਖਣ ਕੌਸ਼ਲ ਵੀ ਵਿਕਸਿਤ ਕਰਨ ਦੇ ਯੋਗ ਬਣਾਉਂਦੀ ਹੈ, ਬੱਚਿਆਂ ਨੂੰ ਲਿਖਣ ਦੇ ਯੋਗ ਵੀ ਬਣਾਉਂਦੀ ਹੈ ਕਿ ਉਹ ਸਹੀ ਢੰਗ ਨਾਲ ਆਪਣੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਲਿਖ ਸਕਣ। ਵਿਦਿਆਰਥੀਆਂ ਦੀ ਜਿਹੜੀ ਅਨੁਕਰਨ ਪ੍ਰਵਿਰਤੀ ਹੈ, ਮੀਨਸ ਨਕਲ ਕਰਨ ਦੀ ਪ੍ਰਵਿਰਤੀ, ਕਿਉਂਕਿ ਜਿਹੜਾ ਮਨੁੱਖ ਹੈ ਉਹ ਨਕਲ ਕਰਕੇ ਹੀ ਸਿੱਖਦਾ। ਹੁਣ ਸ਼ੁਰੂ ਤੋਂ ਅਸੀਂ ਦੇਖਦੇ ਹਾਂ, ਜਦੋਂ ਬੱਚਾ ਛੋਟਾ ਹੁੰਦਾ ਤਾਂ ਉਹ ਬੋਲਣਾ ਜਦੋਂ ਅਸੀਂ ਉਹਨੂੰ ਸਿਖਾਉਂਦੇ ਹਾਂ ਤਾਂ ਅਸੀਂ ਪਹਿਲਾਂ ਉਹਦੇ ਅੱਗੇ ਬੋਲਦੇ ਹਾਂ ਅਤੇ ਫਿਰ ਬੱਚਾ ਸਾਡੇ ਪਿੱਛੇ ਪਿੱਛੇ ਉਹਨਾਂ ਸ਼ਬਦਾਂ ਦਾ ਦੁਹਰਾਅ ਕਰਦਾ। ਅਤੇ ਇੱਕ ਤਾਂ ਕਿ ਕਿਸੇ ਕਰੈਕਟਰ ਦਾ ਅਨੁਕਰਨ ਕਿਵੇਂ ਕਰਨਾ, ਉਹ ਪ੍ਰਵਿਰਤੀ ਉਹਨਾਂ ਵਿੱਚ ਪੈਦਾ ਕਰਨੀ ਹੈ, ਅਤੇ ਦੂਸਰਾ ਕੀ ਹੈ, ਅਭਿਨੈ ਕੌਸ਼ਲ, ਮੀਨਸ ਬੱਚੇ ਉਹਦੇ ਅਕੋਰਡਿੰਗ ਐਕਟ ਕਰ ਸਕਣ। ਜਿਵੇਂ ਐਕਟਰ ਨੇ ਫਿਲਮ ਦੇ ਵਿੱਚ, ਐਕਟਰੈਸ ਨੇ, ਉਹ ਕੀ ਕਰਦੇ ਆ, ਆਪਣਾ ਰੋਲ ਪਲੇ ਕਰਦੇ ਨੇ। ਹੁਣ ਇਸੇ ਤਰੀਕੇ ਨਾਲ ਇਕਾਂਗੀ ਦੇ ਵਿੱਚ ਅਨੁਕਰਨ ਕਰਦੇ ਨੇ ਉਹ ਹਰੇਕ ਜਿਹੜਾ ਕਰੈਕਟਰ ਹੁੰਦਾ ਉਹਦਾ, ਅਤੇ ਹਰੇਕ ਕਰੈਕਟਰ ਆਪਣਾ ਫਿਰ ਅਭਿਨੈ ਕਰਦਾ, ਆਪਣਾ ਰੋਲ ਪਲੇ ਕਰਦਾ। ਮੀਨਸ ਕਿ ਇਕਾਂਗੀ ਦਾ ਉਦੇਸ਼ ਕੀ ਹੋਇਆ ਕਿ ਬੱਚਿਆਂ ਦੇ ਵਿੱਚ ਅਨੁਕਰਨ ਦੀ ਪ੍ਰਵਿਰਤੀ ਨੂੰ ਪੈਦਾ ਕਰਨਾ ਅਤੇ ਨਾਲ ਨਾਲ ਉਹਨਾਂ ਦੇ ਵਿੱਚ ਜਿਹੜਾ ਅਭਿਨੈ ਕੌਸ਼ਲ ਹੈ ਉਹ ਵਿਕਸਿਤ ਕਰਨਾ। ਉਹਨਾਂ ਨੂੰ ਮੌਕੇ ਅਨੁਸਾਰ ਵਿਵਹਾਰ ਅਤੇ ਆਚਰਣ ਕਰਨਾ ਸਿਖਾਉਣਾ ਕਿ ਤੁਸੀਂ ਕਿਸ ਵੀ ਤਰ੍ਹਾਂ ਦਾ ਮੌਕਾ ਹੈ ਤਾਂ ਉਹਦੇ ਅਕੋਰਡਿੰਗ ਤੁਹਾਡਾ ਵਿਵਹਾਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਅਤੇ ਕਿਸ ਤਰੀਕੇ ਦਾ ਤੁਸੀਂ ਨੇ ਆਪਣਾ ਆਚਰਣ ਰੱਖਣਾ ਹੈ। ਉਹਨਾਂ ਨੂੰ ਨਾਟਕ ਮੰਚਨ ਦੀਆਂ ਭਿੰਨ ਭਿੰਨ ਤਕਨੀਕਾਂ ਤੋਂ ਜਾਣੂ ਕਰਾਉਣਾ। ਨਾਟਕ ਚਾਹੇ ਇਕਾਂਗੀ ਸੇਮ ਹੀ ਹੈ, ਤੁਸੀਂ ਇੱਥੇ ਇਕਾਂਗੀ ਲਿਖ ਸਕਦੇ ਹੋ। ਨਾਟਕ ਮੰਚਨ ਦੀਆਂ ਕਿਹੜੀਆਂ ਕਿਹੜੀਆਂ ਤਕਨੀਕਾਂ ਨੇ ਤਾਂ ਬੱਚੇ ਨੂੰ ਕਦੋਂ ਪਤਾ ਲੱਗਣਗੀਆਂ? ਜਦੋਂ ਅਸੀਂ ਉਹਨਾਂ ਨੂੰ ਇਕਾਂਗੀ ਪੜ੍ਹਾਵਾਂਗੇ ਉਸ ਸਮੇਂ। ਅਗਲਾ ਉਦੇਸ਼ ਹੈ ਕਿ ਉਹਨਾਂ ਦੇ ਨਿਰੀਖਣ, ਕਲਪਨਾ ਤੇ ਜਿਹੜੀਆਂ ਵਿਵੇਚਨ ਸ਼ਕਤੀਆਂ ਨੇ ਉਹਨਾਂ ਨੂੰ ਵਿਕਸਿਤ ਕਰਨਾ। ਨਿਰੀਖਣ ਮੀਨਸ ਕਿਸੇ ਵੀ ਚੀਜ਼ ਨੂੰ ਓਬਜ਼ਰਵ ਕਰਨਾ, ਡੀਪਲੀ ਦੇਖਣਾ, ਫਿਰ ਉਹਦੇ ਬਾਰੇ ਕਲਪਨਾ ਕਰਨੀ, ਫਿਰ ਉਹਦਾ ਵਿਵੇਚਨ ਕਰਨਾ। ਵਿਵੇਚਨ ਹੁੰਦਾ ਕਿ ਉਹਦੇ ਜਿਹੜੇ ਸਾਰੇ ਚੰਗੇ ਮਾੜੇ ਪੱਖ ਨੇ ਉਹਨਾਂ ਨੂੰ ਦੇਖਣਾ। ਫਿਰ ਵਿਦਿਆਰਥੀਆਂ ਵਿੱਚ ਨਾਟਕਾਂ ਦੀ ਆਲੋਚਨਾਤਮਕ ਸਮੀਖਿਆ ਕਰਨ ਦੀ ਯੋਗਤਾ ਵਿਕਸਿਤ ਕਰਨਾ ਕਿ ਜਿਹੜੇ ਬੱਚੇ ਨੇ ਕਿ ਇਸ ਨਾਟਕ ਦੇ ਵਿੱਚ ਕਿੱਥੇ ਕਿੱਥੇ ਕਮੀ ਹੈ, ਕਿਹੜੇ ਦੇ ਪੋਜ਼ੀਟਿਵ ਪੁਆਇੰਟਸ ਨੇ, ਉਹਨਾਂ ਨੂੰ ਮਿਲਾ ਕੇ ਜਿਹੜੀ ਉਹਦੀ ਆਲੋਚਨਾਤਮਕ ਸਮੀਖਿਆ ਉਹ ਕਰਨ ਦੇ ਯੋਗ ਹੋ ਸਕਣਗੇ।
ਫਿਰ ਸ਼ਬਦ ਭੰਡਾਰ, ਮੁਹਾਵਰੇ ਤੇ ਜਿਹੜੇ ਅਖੌਤਾਂ ਨੇ, ਉਹ ਹਰੇਕ ਇਕਾਂਗੀ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਤੇ ਇਸ ਕਰਕੇ ਇਕਾਂਗੀ ਪੜ੍ਹਾਉਣ ਦਾ ਕੀ ਉਦੇਸ਼ ਹੋਇਆ ਕਿ ਬੱਚਿਆਂ ਦੇ ਵਿੱਚ ਜਿਹੜੇ ਸ਼ਬਦ ਭੰਡਾਰ ਹੈ, ਅਖੌਤਾਂ ਨੇ, ਮੁਹਾਵਰੇ ਨੇ, ਇਹਨਾਂ ਸਾਰਿਆਂ ਦੇ ਜ਼ਰੀਏ ਗਿਆਨ ਦੇ ਵਿੱਚ ਵਾਧਾ ਕਰਨਾ ਹੈ। ਇੱਕ ਤਰੀਕੇ ਨਾਲ ਬੱਚਿਆਂ ਦਾ ਜਿਹੜਾ ਸ਼ਬਦ ਭੰਡਾਰ ਹੈ ਉਹ ਵਧਾਉਣਾ। ਅੱਗੇ ਹੈ ਰੁਚੀ ਨਾਲ ਸੰਬੰਧਿਤ ਉਦੇਸ਼। ਵਿਦਿਆਰਥੀਆਂ ਵਿੱਚ ਸਾਹਿਤ ਅਧਿਐਨ ਦੀ ਜਿਹੜੀ ਰੁਚੀ ਉਹ ਵਿਕਸਿਤ ਕਰਨਾ, ਤਾਂ ਜੋ ਜਿਹੜੇ ਵਿਦਿਆਰਥੀ ਨੂੰ ਸਾਹਿਤ ਦੇ ਨਾਲ ਜੁੜ ਸਕਣ ਤੇ ਉਹਨਾਂ ਨੂੰ ਸਾਹਿਤ ਦੇ ਵੱਖ-ਵੱਖ ਰੂਪਾਂ ਬਾਰੇ ਪਤਾ ਲੱਗ ਸਕੇ। ਫਿਰ ਨਾਟਕ ਜਾਂ ਜਿਹੜੀ ਇਕਾਂਗੀ ਇਹਦੀ ਪਰੰਪਰਾ ਤੇ ਇਹਦੀਆਂ ਮੁੱਖ ਪ੍ਰਵਿਰਤੀਆਂ ਬਾਰੇ ਗਿਆਨ ਦੇਣਾ। ਫਿਰ ਵਿਦਿਆਰਥੀਆਂ ਵਿੱਚ ਭਿੰਨ-ਭਿੰਨ ਕਲਾਵਾਂ, ਕਿਹੜੀਆਂ ਕਲਾਵਾਂ? ਜਿਵੇਂ ਕਿ ਨਾਚ ਕਲਾ, ਸੰਗੀਤ ਕਲਾ, ਸ਼ਿਲਪ ਕਲਾ, ਚਿੱਤਰਕਲਾ, ਮੂਰਤੀ ਕਲਾ, ਇਹਨਾਂ ਪ੍ਰਤੀ ਜਿਹੜੀ ਰੁਚੀ ਹੈ ਉਹ ਉਤਪੰਨ ਕਰਨਾ। ਫਿਰ ਚਰਿੱਤਰਕ ਵਿਕਾਸ ਦੇ ਨਾਲ ਸੰਬੰਧਿਤ ਉਦੇਸ਼ ਵੀ ਨੇ। ਵਿਦਿਆਰਥੀਆਂ ਦੇ ਮਨ ਵਿੱਚ ਸਵੈ ਪ੍ਰਗਟਾਅ ਤੇ ਸਵੈ ਪ੍ਰਦਰਸ਼ਨ ਦੀ ਇੱਛਾ ਤ੍ਰਿਪਤੀ ਕਰਨਾ, ਮੀਨਸ ਜਿਹੜੇ ਬੱਚੇ ਨੇ ਉਹ ਸਵੈ ਪ੍ਰਗਟਾਅ ਤੇ ਸਵੈ ਪ੍ਰਦਰਸ਼ਨ ਕਰਨ ਦੇ ਯੋਗ ਹੋ ਸਕਣ। ਸਵੈ ਪ੍ਰਗਟਾਅ ਮੀਨਸ ਕਿ ਉਹਨੇ ਨਾਟਕ ਜਾਂ ਇਕਾਂਗੀ ਦੇ ਵਿੱਚ ਜਦੋਂ ਉਹਨਾਂ ਨੂੰ ਕੋਈ ਰੋਲ ਦਿੱਤਾ ਜਾਂਦਾ ਹੈ, ਉਹਨਾਂ ਨੇ ਕਿਸ ਤਰੀਕੇ ਨਾਲ ਸਵੈ ਪ੍ਰਗਟਾਵਾ ਕਰਨਾ ਤੇ ਕਿਸ ਤਰੀਕੇ ਨਾਲ ਰੋਲ ਨੂੰ ਵਧੀਆ ਢੰਗ ਦੇ ਨਾਲ ਪਲੇ ਕਰਨਾ। ਫਿਰ ਮਨੋਭਾਵਾਂ ਦਾ ਪਰਿਵਰਤਨ ਕਰਨਾ, ਮੀਨਜ਼ ਇਕਾਂਗੀ ਦਾ ਅਗਲਾ ਉਦੇਸ਼ ਕੀ ਹੈ ਕਿ ਜਿਹੜੇ ਬੱਚੇ ਨੇ ਉਹਨਾਂ ਦੇ ਮਨੋਭਾਵਾਂ ਦੇ ਵਿੱਚ ਵੀ ਜਿਹੜਾ ਬਦਲਾਵ ਹੈ ਉਹ ਲੈ ਕੇ ਆਉਣਾ, ਕਿਉਂਕਿ ਜਦੋਂ ਅਸੀਂ ਇਕਾਂਗੀ ਦੇ ਵਿੱਚ ਬੱਚਿਆਂ ਨੂੰ ਵੱਖ-ਵੱਖ ਰੋਲ ਦਿੱਤਾ ਤਾਂ ਬੱਚਿਆਂ ਦੇ ਵਿੱਚ ਇੱਕ ਤਰੀਕੇ ਦੀ ਐਨਰਜੀ ਆਉਂਦੀ ਉਸ ਟਾਈਮ ਤੇ ਉਹਨਾਂ ਦਾ ਜਿਹੜਾ ਬਿਹੇਵੀਅਰ ਉਹ ਮੋਡੀਫਾਈ ਹੋ ਜਾਂਦਾ। ਫਿਰ ਅਨੁਕਰਨ ਦੀ ਜਮਾਂਦਰੂ ਪ੍ਰਵਿਰਤੀ ਲਈ ਹੁਣ ਅਸੀਂ ਗੱਲ ਕੀਤੀ ਸੀ ਕਿ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ, ਜਾਂ ਹਿਊਮਨ ਬੀਇੰਗ ਕਹਿ ਲਓ, ਨਕਲ ਕਰਨ ਦੀ ਜਿਹੜੀ ਪ੍ਰਵਿਰਤੀ ਉਹ ਜਨਮ ਤੋਂ ਹੀ ਹੁੰਦੀ ਹੈ ਤੇ ਜਿਹੜਾ ਉਦਾਤ ਨਿਕਾਸ ਮਾਰਗ ਹੈ ਤੇ ਉਹਦੇ ਅਵਸਰ ਬੱਚੇ ਨੂੰ ਪੈਦਾ ਕਰਨੇ ਨੇ। ਕਿਉਂਕਿ ਜੇਕਰ ਹੁਣ ਬੱਚਾ ਕੋਈ ਵੱਡਾ ਹੋ ਗਿਆ, ਉਹ ਕਿਸੇ ਹੋਰ ਦੀ ਨਕਲ ਕਰ ਰਿਹਾ, ਵੈਸੇ ਤਾਂ ਸੋਹਣਾ ਨਹੀਂ ਲੱਗੇਗਾ, ਪਰ ਜਦੋਂ ਅਸੀਂ ਉਹਨੂੰ ਇਕਾਂਗੀ ਦੇ ਵਿੱਚ ਮੌਕਾ ਦੇ ਰਹੇ ਹਾਂ ਤਾਂ ਉਹ ਅਸੀਂ ਉਹਨੂੰ ਜਿਹੜੀ ਉਹਦੀ ਜਮਾਂਦਰੂ ਪ੍ਰਵਿਰਤੀ ਹੈ ਉਹਨੂੰ ਹੋਰ ਡਿਵੈਲਪ ਕਰ ਰਹੇ ਹਾਂ। ਫਿਰ ਵਿਦਿਆਰਥੀਆਂ ਵਿੱਚ ਆਪਸੀ ਸਹਿਯੋਗ ਦੀ ਜਿਹੜੀ ਸਮਾਜਿਕ ਭਾਵਨਾ ਉਹ ਵਿਕਸਿਤ ਕਰਨਾ। ਅੱਗੇ ਹੈ ਸਿਹਤਮੰਦ ਮਨੋਰੰਜਨ ਦੁਆਰਾ ਉਹਨਾਂ ਦਾ ਚਰਿੱਤਰਿਕ ਵਿਕਾਸ ਕਰਨਾ। ਹੁਣ ਅਸੀਂ ਗੱਲ ਕਰਾਂਗੇ ਇਕਾਂਗੀ ਨੂੰ ਪੜ੍ਹਾਉਣ ਦੀਆਂ ਕਿਹੜੀਆਂ-ਕਿਹੜੀਆਂ ਵਿਧੀਆਂ ਨੇ। ਪਹਿਲੀ ਵਿਧੀ ਹੈ ਐਕਸਪਲੇਨੇਸ਼ਨ, ਵਿਆਖਿਆ ਵਿਧੀ। ਨਾਟਕ ਪੜ੍ਹਾਉਣ ਦੀ ਜਿਹੜੀ ਵਿਧੀ ਹੈ ਬਹੁਤ ਪੁਰਾਣੀ ਹੈ ਤੇ ਇਸ ਵਿਧੀ ਦੇ ਵਿੱਚ ਜਿਹੜਾ ਅਧਿਆਪਕ ਹੈ ਉਹ ਨਾਟਕ ਦੇ ਜਾਂ ਇਕਾਂਗੀ ਦੇ ਜਿਹੜੇ ਭਿੰਨ-ਭਿੰਨ ਤੱਤ ਨੇ, ਜਿਵੇਂ ਕਿ ਉਹਦੇ ਵਿੱਚ ਕਿਹੋ ਜਿਹੀ ਕਹਾਣੀ ਲਈ ਗਿਆ, ਉਹਦਾ ਪਲਾਟ ਤੇ ਪਾਤਰ ਕਿਹੋ ਜਿਹੇ ਨੇ, ਪਾਤਰ ਚਿੱਤਰਨ, ਉਦੇਸ਼, ਸ਼ੈਲੀ ਤੇ ਭਾਸ਼ਾ, ਉਹਦੀ ਵਿਆਖਿਆ ਇਹਦੇ ਵਿੱਚ ਆਪ ਕਰਦਾ ਅਧਿਆਪਕ ਤੇ ਸਾਰਾ ਨਾਟਕ ਆਪ ਪੜ੍ਹਦਾ ਹੈ। ਇਸ ਦੇ ਦੁਆਰਾ ਉਹ ਨਾਟਕ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਉਹਦੇ ਗੁਣ ਦੋਸ਼ ਨੇ, ਉਹ ਬੱਚਿਆਂ ਨੂੰ ਦੱਸਦਾ ਜਾਂਦਾ ਹੈ ਨਾਲੋਂ ਨਾਲ, ਤੇ ਨਾਲ ਹੀ ਨਾਟਕ ਦੇ ਸਾਰੇ ਜਿਹੜੇ ਤੱਤ ਨੇ ਉਹਨਾਂ ਬਾਰੇ ਦੱਸਦਾ ਹੈ, ਔਖੇ ਸ਼ਬਦ ਨਾਲ ਨਾਲ ਉਹਨਾਂ ਦੇ ਅਰਥ ਦੱਸਦਾ ਹੈ, ਵਿਚਾਰ ਤੇ ਜਿਹੜੀ ਭਾਸ਼ਾ ਉਹਦੇ 'ਚ ਵਰਤੀ ਗਈ ਹੈ ਉਹਦੀ ਪੂਰੀ ਵਿਆਖਿਆ ਵੀ ਕਰਦਾ ਜਾਂਦਾ ਹੈ। ਵਿਆਖਿਆ ਦੇ ਦੌਰਾਨ ਉਹ ਬੱਚਿਆਂ ਤੋਂ ਪ੍ਰਸ਼ਨ ਪੁੱਛਦਾ ਤੇ ਜਿਹਨਾਂ ਨਾਲ ਜਿਹੜੇ ਵਿਦਿਆਰਥੀ ਨੇ ਉਹ ਕਿਰਿਆਸ਼ੀਲ ਬਣੇ ਰਹਿੰਦੇ ਨੇ, ਤੇ ਅੰਤ ਦੇ ਵਿੱਚ ਉਹ ਵਿਦਿਆਰਥੀਆਂ ਦੀ ਜਿਹੜੀ ਨਾਟਕ ਪੜਚੋਲ ਆ ਉਹਦੇ ਵਿੱਚ ਸਹਾਇਤਾ ਕਰਦਾ।
ਅਤੇ ਇਹ ਜਿਹੜੀ ਵਿਧੀ ਹੈ, ਸਮੀਖਿਆ ਦੀ ਦ੍ਰਿਸ਼ਟੀ ਤੋਂ ਉਪਯੋਗੀ ਹੋ ਸਕਦੀ ਹੈ। ਅਤੇ ਇਹ ਵਿਧੀ ਦੀ ਸਫਲਤਾ ਦੇ ਲਈ ਜ਼ਰੂਰੀ ਹੈ ਕਿ ਵਿਦਿਆਰਥੀਆਂ ਨੂੰ ਨਾਟਕ ਦੇ ਜਿਹੜੇ ਭਿੰਨ ਭਿੰਨ ਰੂਪ ਨੇ, ਜਿਵੇਂ ਕਿ ਇਕਾਂਗੀ, ਧੁਨੀ ਨਾਟਕ, ਟੈਲੀ ਨਾਟਕ, ਇਹਨਾਂ ਬਾਰੇ ਪੂਰਾ ਜਿਹੜਾ ਗਿਆਨ ਹੈ ਉਹ ਦੇਣਾ। ਹੁਣ ਦੂਸਰਾ ਹੈ ਅਰਥ ਕਥਨ ਵਿਧੀ। ਇਸ ਵਿਧੀ ਦੇ ਵਿੱਚ ਜਿਹੜਾ ਅਧਿਆਪਕ ਹੈ, ਉਹ ਇਕਾਂਗੀ ਦਾ ਜਾਂ ਨਾਟਕ ਦਾ ਜਿਹੜਾ ਆਪ ਵਾਚਨ ਕਰਦਾ, ਜਿਵੇਂ ਕਿ ਅਸੀਂ ਗੱਦ ਪਾਠ ਨੂੰ ਪੜ੍ਹਦੇ ਹੁੰਦੇ ਹਾਂ, ਕੋਈ ਵੀ ਜਿਹੜਾ ਪਾਠ ਹੁੰਦਾ, ਅਤੇ ਨਾਲ ਨਾਲ ਔਖੇ ਸ਼ਬਦਾਂ ਦੇ ਅਰਥ ਵੀ ਦੱਸਦਾ। ਕਦੇ ਕਦੇ ਅਧਿਆਪਕ ਆਪ ਵਾਚਨ ਨਾ ਕਰਕੇ, ਮੀਨਸ ਆਪ ਨਾ ਪੜ੍ਹ ਕੇ, ਵਿਦਿਆਰਥੀਆਂ ਨੂੰ ਵੀ ਪੜ੍ਹਨ ਦੇ ਲਈ ਕਹਿੰਦਾ ਹੈ। ਅਤੇ ਇਸ ਵਿਧੀ ਦੇ ਵਿੱਚ ਅਧਿਆਪਕ ਦਾ ਜਿਹੜਾ ਮੁੱਖ ਧਿਆਨ ਹੈ, ਉਹ ਨਾਟਕ ਦੇ ਵਿਸ਼ੇ ਵਸਤੂ ਦਾ ਬੋਧ ਕਰਾਉਣ 'ਤੇ ਕੇਂਦਰਿਤ ਹੁੰਦਾ ਕਿ ਨਾਟਕ ਦੇ ਵਿਸ਼ੇ ਵਸਤੂ ਦੇ ਵਿੱਚ ਕੀ ਸਾਨੂੰ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਨਾਟਕ ਦੇ ਜਿਹੜੇ ਹੋਰ ਤੱਤ ਨੇ, ਜਿਵੇਂ ਕਹਾਣੀ, ਪਲਾਟ, ਭਾਸ਼ਾ ਸ਼ੈਲੀ, ਵਾਤਾਵਰਨ, ਪਾਤਰ ਚਿੱਤਰਨ, ਇਹਨਾਂ ਨੂੰ ਕੋਈ ਜਿਹੜਾ ਮਹੱਤਵ ਆ ਉਹ ਨਹੀਂ ਦਿੱਤਾ ਜਾਂਦਾ ਅਤੇ ਨਾ ਹੀ ਉਹ ਨਾਟਕ ਦੇ ਭਾਵ ਅਨੁਸਾਰ ਪਾਠ ਉੱਤੇ ਜ਼ੋਰ ਦਿੰਦਾ। ਨਤੀਜੇ ਵਜੋਂ ਜਿਹੜਾ ਨਾਟਕ ਹੈ, ਜਦੋਂ ਅਸੀਂ ਅਰਥ ਕਥਨ ਵਿਧੀ ਦੇ ਨਾਲ ਪੜ੍ਹਾਉਂਦੇ ਹਾਂ, ਤਾਂ ਉਹ ਜਿਵੇਂ ਅਸੀਂ ਵਾਰਤਕ ਪੜ੍ਹ ਰਹੇ ਹੁੰਦੇ ਹਾਂ, ਕੋਈ ਵੀ ਗੱਦ ਸਿੱਖਿਆ, ਉਹਦਾ ਇਹ ਇੱਕ ਰੂਪ ਜਿਹਾ ਲੈ ਲੈਂਦਾ ਏ। ਅੱਗੇ ਹੈ ਆਦਰਸ਼ ਨਾਟ ਪਾਠ ਵਿਧੀ। ਹੁਣ ਇਸ ਪ੍ਰਣਾਲੀ ਵਿੱਚ ਜਿਹੜਾ ਅਧਿਆਪਕ ਹੈ, ਆਪ ਹੀ ਸ਼੍ਰੇਣੀ ਦੇ ਸਾਹਮਣੇ ਨਾਟਕ ਦੇ ਸਾਰੇ ਪਾਤਰਾਂ ਦਾ ਕਾਰਜ, ਕੰਮ ਵੀ ਉਹਨਾਂ ਆਪ ਕਰਦਾ ਅਤੇ ਉਹ ਕਿਸ ਤਰੀਕੇ ਨਾਲ ਬੋਲਦੇ ਨੇ, ਉਹਨਾਂ ਦਾ ਸਾਰਾ ਅਭਿਨੈ ਵੀ ਆਪ ਹੀ ਕਰਦਾ ਹੈ, ਮੀਨਸ ਸਾਰਾ ਐਕਟ ਆਪ ਹੀ ਨਿਭਾਉਂਦਾ। ਅਤੇ ਉਹ ਨਾਟਕ ਦੇ ਜਿਹੜੇ ਸੰਵਾਦ ਨੇ, ਡਾਇਲੋਗਸ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਪੜ੍ਹਦਾ ਕਿ ਹਰੇਕ ਚਿੱਤਰ ਦਾ ਜਿਹੜਾ ਆਭਾਸ ਹੈ, ਮੀਨਸ ਜਾਣਕਾਰੀ ਹੈ, ਉਹ ਵਿਦਿਆਰਥੀਆਂ ਨੂੰ ਆਪਣੇ ਆਪ ਹੀ ਹੋ ਜਾਂਦੀ ਹੈ। ਜਿੱਥੇ ਲੋੜ ਪਵੇ ਉੱਥੇ ਉਹ ਔਖੇ ਸ਼ਬਦਾਂ ਦੇ ਅਰਥ ਵੀ ਦੱਸਦਾ ਅਤੇ ਭਾਵਾਂ ਨੂੰ ਸਪਸ਼ਟ ਵੀ ਕਰਦਾ, ਅਤੇ ਜਿਹੜੇ ਵਿਦਿਆਰਥੀ ਨੇ ਉਹ ਦਰਸ਼ਕ ਬਣ ਕੇ, ਸਰੋਤੇ ਬਣ ਕੇ ਸਾਰੇ ਨਾਟਕ ਨੂੰ ਇੰਜੋਏ ਕਰਦੇ ਨੇ ਅਤੇ ਜਿਹੜਾ ਪੂਰਾ ਨਾਟਕ ਉਹ ਮੰਚ ਤੋਂ ਬਿਨਾਂ ਹੀ, ਸਟੇਜ ਤੋਂ ਬਿਨਾਂ ਹੀ ਪੂਰਾ ਹੋ ਜਾਂਦਾ ਹੈ। ਅਤੇ ਇਸ ਵਿਧੀ ਦੇ ਵਿੱਚ ਦੇਖੋ, ਅਧਿਆਪਕ ਸਾਰਾ ਕੰਮ ਕਰਦਾ ਅਤੇ ਅਧਿਆਪਕ ਵਿਦਿਆਰਥੀਆਂ ਦਾ ਜਿਹੜਾ ਧਿਆਨ ਆ ਉਹ ਆਪਣੇ ਵੱਲ ਪੂਰੀ ਤਰ੍ਹਾਂ ਖਿੱਚਣ ਦੇ ਵਿੱਚ ਸਫਲ ਹੋ ਜਾਂਦਾ। ਬੱਚੇ ਭਾਵੇਂ ਚੁੱਪਚਾਪ ਬੈਠੇ ਸੁਣਦੇ ਨੇ, ਪਰ ਫਿਰ ਵੀ ਇੱਕ ਤਰੀਕੇ ਨਾਲ ਜਿਵੇਂ ਅਸੀਂ ਕਹਿੰਦੇ ਕਿ ਉਹਨਾਂ ਨੂੰ ਕੀਲ ਲਿਆ ਹੁੰਦਾ ਅਧਿਆਪਕ ਨੇ, ਕੀਲ ਰੱਖਿਆ ਹੁੰਦਾ ਕਿ ਉਹਨਾਂ ਦਾ ਜਿਹੜਾ ਧਿਆਨ ਆ ਉਹ ਇੱਧਰ ਉੱਧਰ ਨਹੀਂ ਜਾਂਦਾ। ਅਗਲਾ ਹੈ ਅਭਿਨੈ ਪ੍ਰਣਾਲੀ, ਐਕਟਿੰਗ ਮੈਥਡ। ਨਾਟਕ ਪੜ੍ਹਨ ਅਤੇ ਉਹਨੂੰ ਮਾਣਨ ਦਾ ਸਭ ਤੋਂ ਇਹ ਵਧੀਆ ਢੰਗ ਹੈ ਅਤੇ ਇਹਦੇ ਵਿੱਚ ਦੋ ਤਰੀਕਿਆਂ ਦੇ ਨਾਲ ਅਸੀਂ ਕਰ ਸਕਦੇ। ਪਹਿਲਾ ਹੈ ਰੰਗਮੰਚ ਉੱਤੇ ਅਭਿਨੈ, ਮੀਨਜ਼ ਕੋਈ ਸਟੇਜ ਵਗੈਰਾ ਪੂਰਾ ਜਿਹੜੇ ਉਹਦੇ ਲਈ ਰਿਕੁਆਇਰਮੈਂਟਸ ਹੁੰਦੇ ਨੇ, ਜ਼ਰੂਰਤਾਂ ਹੁੰਦੀਆਂ ਨੇ, ਉਹਨਾਂ ਨੂੰ ਇਹਦੇ ਵਿੱਚ ਲਿਆ ਜਾਂਦਾ। ਹੁਣ ਇਸ ਵਿਧੀ ਵਿੱਚ ਨਾਟਕ ਨੂੰ ਰੰਗਮੰਚ ਉੱਤੇ ਵਿਦਿਆਰਥੀਆਂ ਦੁਆਰਾ ਪੇਸ਼ ਕੀਤਾ ਜਾਂਦਾ ਹੈ, ਮੀਨਸ ਉਹਦੇ ਪਾਤਰ ਕੌਣ ਹੁੰਦੇ ਨੇ? ਵਿਦਿਆਰਥੀ। ਵਿਦਿਆਰਥੀ ਹੀ ਸਾਰੀ ਐਕਟਿੰਗ ਕਰਦੇ ਨੇ ਅਤੇ ਇਹਦੇ ਵਿੱਚ ਅਧਿਆਪਕ ਦੇ ਮਾਰਗਦਰਸ਼ਨ ਹੇਠ ਵਿਦਿਆਰਥੀ ਰੰਗਮੰਚ ਦਾ ਨਿਰਮਾਣ ਕਰਦੇ ਨੇ। ਪਾਤਰਾਂ ਦੇ ਅਨੁਕੂਲ ਜਿਹੜਾ ਪਹਿਰਾਵਾ ਹੈ ਉਹ ਪਹਿਨਦੇ ਨੇ ਉਹ, ਜਿਵੇਂ ਕਿ ਕੋਈ ਲੜਕੀ ਹੈ, ਉਹ ਬੁੜੀ ਦਾ ਰੋਲ ਕਰ ਰਹੀ ਹੈ ਤਾਂ ਉਹਦੇ ਅਕੋਰਡਿੰਗ ਉਹ ਕੱਪੜੇ ਪਾਏਗੀ। ਕੋਈ ਮੁੰਡਾ ਹੈ, ਉਹ ਬਜ਼ੁਰਗ ਬੁੜੇ ਦਾ ਰੋਲ ਕਰ ਰਿਹਾ ਤਾਂ ਉਸ ਤਰੀਕੇ ਦੇ ਕੱਪੜੇ ਪਾਏਗਾ। ਕੋਈ ਕੁੜੀ ਹੈ, ਉਹ ਵਹੁਟੀ ਦਾ ਰੋਲ ਕਰ ਰਹੀ ਹੈ ਤਾਂ ਉਹਦੇ ਅਕੋਰਡਿੰਗ ਉਹਦੇ ਕੱਪੜੇ ਉਸ ਤਰੀਕੇ ਦੇ ਹੀ ਹੋਣਗੇ।
ਅਤੇ ਪਾਤਰਾਂ ਦੇ ਅਨੁਕੂਲ ਵਿਦਿਆਰਥੀਆਂ ਦੀ ਚੋਣ ਕੀਤੀ ਜਾਂਦੀ ਹੈ। ਉਹਨਾਂ ਨੂੰ ਜਿਹੜੇ ਉਹਦੇ ਡਾਇਲੋਗ ਨੇ, ਸੰਵਾਦ ਨੇ, ਉਹ ਯਾਦ ਕਰਾਏ ਜਾਂਦੇ ਨੇ ਅਤੇ ਕਈ ਵਾਰ ਜਿਹੜਾ ਅਭਿਆਸ ਆ ਉਹ ਕਰਵਾਇਆ ਜਾਂਦਾ ਅਤੇ ਜਿਹੜੀ ਡੇਟ ਫਿਕਸ ਹੁੰਦੀ ਹੈ ਉਹਦੇ 'ਤੇ ਉਹਨੂੰ ਪੂਰੇ ਭਿੰਨ ਭਿੰਨ ਜਿਹੜੇ ਤਕਨੀਕੀ ਜੋ ਵੀ ਜ਼ਰੂਰਤਾਂ ਹੁੰਦੀਆਂ ਨੇ ਉਹਦੇ ਨਾਲ ਉਹਨੂੰ ਪੇਸ਼ ਕੀਤਾ ਜਾਂਦਾ। ਅਤੇ ਨਾਟਕ ਸਿੱਖਿਆ ਦੀ ਇੱਕ ਆਦਰਸ਼ ਵਿਧੀ ਹੈ ਅਤੇ ਇਸ ਵਿੱਚ ਸਿੱਖਿਆ ਇੱਕ ਸਮੂਹਿਕ ਸਿੱਖਿਆ ਦਾ ਰੂਪ ਧਾਰਨ ਕਰ ਲੈਂਦੀ ਹੈ ਅਤੇ ਕਈ ਜਿਹੜੇ ਵਿਦਿਆਰਥੀ ਨੇ ਇਹਨਾਂ ਦੇ ਵਿੱਚ ਆਪਣੀ ਯੋਗਤਾ ਅਤੇ ਸਮਰੱਥਾ ਅਨੁਸਾਰ ਕੰਮ ਕਰਨ ਦਾ ਜਿਹੜਾ ਮੌਕਾ ਉਹਨਾਂ ਨੂੰ ਉਹ ਵੀ ਮਿਲ ਜਾਂਦਾ। ਅਤੇ ਇਹਦੇ ਵਿੱਚ ਟਾਈਮ ਤਾਂ ਬਹੁਤ ਜ਼ਿਆਦਾ ਲੱਗਦਾ, ਖਰਚ ਵੀ ਜ਼ਿਆਦਾ ਹੁੰਦਾ, ਪਰ ਇਹਦੇ ਨਾਲ ਜਿਹੜਾ ਵੀ ਅਸੀਂ ਕਨਸੈਪਟ ਬੱਚੇ ਨੂੰ ਕਲੀਅਰ ਕਰਾਉਣਾ ਚਾਹੁੰਦੇ ਹਾਂ ਉਹ ਵਧੀਆ ਤਰੀਕੇ ਦੇ ਨਾਲ ਹੋ ਜਾਂਦਾ। ਦੂਸਰਾ ਹੈ ਸ਼੍ਰੇਣੀ ਸ਼੍ਰੇਣੀ ਅਭਿਆਨ ਪ੍ਰਣਾਲੀ। ਮੀਨਜ਼ ਇੱਥੇ ਕਲਾਸ ਦੇ ਵਿੱਚ ਹੀ ਜਿਹੜੀ ਐਕਟਿੰਗ ਆ ਉਹ ਕੀਤੀ ਜਾਂਦੀ ਹੈ, ਅਭਿਨੈ ਕਲਾਸ ਦੇ ਵਿੱਚ ਹੀ ਕੀਤਾ ਜਾਂਦਾ। ਰੰਗਮੰਚ ਅਭਿਨੈ ਪ੍ਰਣਾਲੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਇਸ ਪ੍ਰਣਾਲੀ ਦੇ ਦੁਆਰਾ ਦੂਰ ਕੀਤਾ ਜਾਂਦਾ, ਕਿਉਂਕਿ ਇਸ ਵਿਧੀ ਦੇ ਵਿੱਚ ਨਾਟਕ ਦੇ ਜਿਹੜੇ ਭਿੰਨ ਭਿੰਨ ਪਾਤਰਾਂ ਦੇ ਕੰਮ ਨੇ ਉਹ ਅਧਿਆਪਕ ਦੁਆਰਾ ਉਸ ਸ਼੍ਰੇਣੀ ਦੇ ਵੱਖ ਵੱਖ ਬੱਚਿਆਂ ਨੂੰ ਦੇ ਦਿੱਤੇ ਜਾਂਦੇ ਨੇ ਕਿ ਤੁਸੀਂ ਇਸ ਵਿਅਕਤੀ ਦਾ ਰੋਲ ਕਰਨਾ ਅਤੇ ਤੁਸੀਂ ਇਹਦਾ ਰੋਲ ਕਰਨਾ। ਵਿਦਿਆਰਥੀ ਨੇ ਜਿਸ ਪਾਤਰ ਦਾ ਅਭਿਨੈ ਕਰਨਾ ਹੁੰਦਾ ਅਤੇ ਉਹ ਉਸ ਨਾਲ ਸੰਬੰਧਿਤ ਜਿਹੜੇ ਸੰਵਾਦ ਨੇ ਉਹਨਾਂ ਨੂੰ ਧਿਆਨਪੂਰਵਕ ਪੜ੍ਹਦਾ ਜਾਂਦਾ ਅਤੇ ਉਹਦੇ ਅਨੁਸਾਰ ਹੀ ਉਹ ਕਾਰਜ ਅਤੇ ਬੋਲਣ ਦਾ ਜਿਹੜਾ ਯਤਨ ਆ ਉਹ ਕਰਦਾ। ਮੀਨਸ ਜਿਵੇਂ ਜਿਵੇਂ ਉਹਦੇ ਡਾਇਲੋਗ ਹੁੰਦੇ ਨੇ, ਜਿਵੇਂ ਕਿ ਹੁਣ ਅਸੀਂ ਗੱਲ ਕੀਤੀ ਸੀ, ਜੇਕਰ ਗੁੱਸੇ ਦੇ ਵਿੱਚ ਬੋਲਣਾ ਤਾਂ ਉਹਦੇ ਅਕੋਰਡਿੰਗ, ਜੇਕਰ ਹੌਲੀ ਜਿਹੀ ਗੱਲ ਕਰਨੀ ਹੈ ਤਾਂ ਉਹਦੇ ਅਕੋਰਡਿੰਗ। ਲੋੜ ਅਨੁਸਾਰ ਅਧਿਆਪਕ ਉਹਨਾਂ ਦੇ ਉਚਾਰਨ ਅਤੇ ਸੰਵਾਦ ਬੋਲਣ ਦੇ ਢੰਗ ਨੂੰ ਸੁਧਾਰਦਾ ਜਾਂਦਾ ਅਤੇ ਨਾਲ ਨਾਲ ਸਹੀ ਅਭਿਨੈ ਕਰਨ ਬਾਰੇ ਵੀ ਉਹਨਾਂ ਨੂੰ ਜਿਹੜੀ ਜਾਣਕਾਰੀ ਆ ਉਹ ਦਿੰਦਾ ਜਾਂਦਾ। ਨਾਟਕ ਸਿੱਖਿਆ ਦੀ ਇਹ ਇੱਕ ਮਤਲਬ ਬਹੁਤ ਚੰਗੀ ਵਿਧੀ ਮੰਨੀ ਗਈ ਹੈ, ਕਿਉਂਕਿ ਇਹ ਨਾਲ ਸਮੇਂ ਅਤੇ ਪੈਸੇ ਦੀ ਬੱਚਤ ਵੀ ਹੁੰਦੀ ਹੈ। ਅਧਿਆਪਕ ਨੂੰ ਬਹੁਤੀ ਤਿਆਰੀ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ। ਪਹਿਲੇ ਦਿਨ ਉਹਨਾਂ ਨੂੰ ਜਿਹੜੇ ਅਭਿਨੈ ਦੇ ਪਾਤਰ ਹੁੰਦੇ ਨੇ ਉਹਨਾਂ ਨੂੰ ਕਲਾਸ ਦੇ ਵਿੱਚ ਬੱਚਿਆਂ ਨੂੰ ਵੰਡ ਦਿੱਤਾ ਜਾਂਦਾ ਕਿ ਤੁਸੀਂ ਕੱਲ੍ਹ ਨੂੰ ਇਸ ਪਾਤਰ ਦਾ ਰੋਲ ਨਿਭਾਉਣਾ ਅਤੇ ਇਹਦਾ, ਅਤੇ ਜਿਹੜੇ ਵਿਦਿਆਰਥੀ ਨੇ ਫਿਰ ਉਹਦੇ ਅਕੋਰਡਿੰਗ ਅਗਲੇ ਦਿਨ ਕਲਾਸ ਦੇ ਵਿੱਚ ਪੜ੍ਹਦੇ ਨੇ। ਅੱਗੇ ਸੰਯੁਕਤ ਪ੍ਰਣਾਲੀ। ਨਾਟਕ ਸਿੱਖਿਆ ਦੀਆਂ ਜਿਹੜੀਆਂ ਸਾਰੀਆਂ ਵਿਧੀਆਂ ਅਸੀਂ ਹੁਣੇ ਕੀਤੀਆਂ ਨੇ ਉਹਨਾਂ ਦੇ ਵਿੱਚ ਗੁਣ ਵੀ ਨੇ, ਦੋਸ਼ ਵੀ ਨੇ। ਮੀਨਸ ਕੋਈ ਵੀ ਵਿਧੀ ਇਸ ਤਰ੍ਹਾਂ ਦੀ ਨਹੀਂ ਜਿਹੜੀ ਕਿ ਆਪਣੇ ਆਪ ਦੇ ਵਿੱਚ ਪੂਰਨ ਹੋਵੇ, ਸਹੀ ਹੋਵੇ। ਹੁਣ ਜਿਹੜੀ ਇੱਕ ਵਿਧੀ ਉਹ ਦੂਸਰੀ ਦੀ ਸਹਾਇਕ ਬਣ ਕੇ ਉਹਦੇ ਜਿਹੜੇ ਦੋਸ਼ ਨੇ ਉਹਨਾਂ ਨੂੰ ਦੂਰ ਕਰ ਸਕਦੀ ਹੈ ਅਤੇ ਇਸ ਲਈ ਇਹਨਾਂ ਵਿਧੀਆਂ ਦੇ ਸੁਮੇਲ ਤੋਂ ਇੱਕ ਜਿਹੜੀ ਸੰਯੁਕਤ ਵਿਧੀ ਉਹਦਾ ਨਿਰਮਾਣ ਕੀਤਾ ਜਾ ਸਕਦਾ, ਜਿਹਦੇ ਦੁਆਰਾ ਇਕਾਂਗੀ ਜਾਂ ਨਾਟਕ ਦੀ ਜਿਹੜੀ ਸਿੱਖਿਆ ਉਹ ਵਧੀਆ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ। ਹੁਣ ਇਹਦੇ ਵਿੱਚ ਕਿਵੇਂ ਹੋਏਗਾ ਕਿ ਸਭ ਤੋਂ ਪਹਿਲਾਂ ਜਿਹੜਾ ਆਦਰਸ਼ ਨਾਟਕ ਪ੍ਰਣਾਲੀ ਉਹਦਾ ਪ੍ਰਯੋਗ ਕੀਤਾ ਜਾਣਾ ਚਾਹੀਦਾ। ਅਧਿਆਪਕ ਨੂੰ ਨਾਟਕ ਦਾ ਅਭਿਨੈ ਯੁਕਤ ਵਾਚਨ ਕਰਨਾ ਚਾਹੀਦਾ, ਮੀਨਸ ਅਧਿਆਪਕ ਨੇ ਖੁਦ ਐਕਟਿੰਗ ਕਰਨੀ ਹੈ ਅਤੇ ਨਾਲ ਨਾਲ ਪੜ੍ਹਨਾ ਵੀ ਹੈ। ਉਹ ਆਪ ਨਾਟਕ ਦਾ ਵਾਚਨ ਵੀ ਕਰੇ ਅਤੇ ਅਭਿਨੈ ਵੀ ਕਰੇ। ਲੋੜ ਅਨੁਸਾਰ ਜਿਹੜੇ ਔਖੇ ਸ਼ਬਦ ਨੇ, ਕੋਈ ਹੋਰ ਉਹਦੇ 'ਚ ਵਿਚਾਰ ਦਿੱਤੇ ਗਏ ਨੇ, ਉਹਨਾਂ ਬਾਰੇ ਵੀ ਦੱਸੇ ਅਤੇ ਪ੍ਰਸ਼ਨ ਉੱਤਰ ਵਿਧੀ ਵੀ ਵਿੱਚ ਉਹਨੇ ਅਪਣਾਉਣੀ ਹੈ ਅਤੇ ਔਖੇ ਸ਼ਬਦਾਂ ਦੇ ਅਰਥ ਕੋਈ ਸੰਕੇਤ ਦੁਆਰਾ ਜਾਂ ਜਿਹੜੀ ਵਿਆਖਿਆ ਸਾਰਾ ਕੁਛ ਅਧਿਆਪਕ ਨੇ ਕਰਨਾ ਹੈ।
ਫਿਰ ਆਦਰਸ਼ ਨਾਟ ਵਾਚਨ ਵਿਧੀ ਤੇ ਵਿਆਖਿਆ ਵਿਧੀ ਤੋਂ ਪਿੱਛੋਂ ਜਿਹੜਾ ਅਧਿਆਪਕ ਹੈ, ਉਹ ਸ਼੍ਰੇਣੀ ਅਭਿਨੈ ਵਿਧੀ ਦਾ ਪ੍ਰਯੋਗ ਉਹਨੂੰ ਕਰਨਾ ਚਾਹੀਦਾ, ਮੀਨਸ ਕਲਾਸ ਦੇ ਵਿੱਚ ਹੀ, ਕਿਉਂਕਿ ਵਿਦਿਆਰਥੀ ਨਾਟਕ ਦੇ ਭਾਵ ਤੇ ਪਾਤਰਾਂ ਦੀਆਂ ਵਿਸ਼ੇਸ਼ਤਾਵਾਂ ਨੂੰ ਸਮਝ ਚੁੱਕੇ ਨੇ। ਹੁਣ ਇੱਥੇ ਅਧਿਆਪਕ ਨੇ ਖੁਦ ਉਹਨਾਂ ਦੇ ਸਾਹਮਣੇ ਇੱਕ ਮਾਡਲ ਪੇਸ਼ ਕਰਤਾ ਕਿ ਤੁਸੀਂ ਕਿਸ ਤਰੀਕੇ ਨਾਲ ਕਰਨਾ ਹੈ, ਕਿਹੜੇ ਕਰੈਕਟਰ ਦਾ ਡਾਇਲੋਗ ਕਿਸ ਤਰੀਕੇ ਨਾਲ ਬੋਲਣਾ ਹੈ। ਬੱਚੇ ਦੇਖ ਰਹੇ ਨੇ, ਸੁਣ ਰਹੇ ਨੇ, ਸਿੱਖ ਰਹੇ ਨੇ ਤੇ ਫਿਰ ਇਹਦੇ ਵਿੱਚ ਬੱਚਿਆਂ ਨੂੰ ਪਤਾ ਲੱਗ ਗਿਆ ਕਿ ਨਾਟਕ ਦੇ ਜਿਹੜੇ ਭਾਵ ਨੇ ਤੇ ਪਾਤਰ ਨੇ, ਉਹਨਾਂ ਦੀਆਂ ਕਿਹੜੀਆਂ ਵਿਸ਼ੇਸ਼ਤਾਵਾਂ ਨੇ, ਕਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਰੋਲ ਹੈ, ਅਭਿਨੈ ਅਸੀਂ ਨੇ ਕਰਨਾ ਹੈ। ਇਸ ਲਈ ਨਾਟਕ ਨੂੰ ਰੰਗਮੰਚ 'ਤੇ ਕਰਨ ਦੇ ਪ੍ਰਤੀ ਉਹਨਾਂ ਦੀ ਰੁਚੀ ਆਪਣੇ ਆਪ ਜਾਗਰਿਤ ਹੋ ਜਾਵੇਗੀ। ਇਹਦਾ ਜਿਹੜਾ ਲਾਭ ਉਠਾਉਣ ਵਾਸਤੇ ਵਿਦਿਆਰਥੀਆਂ ਨੂੰ ਸ਼੍ਰੇਣੀ ਵਿੱਚ ਨਾਟਕ ਦਾ ਜਿਹੜਾ ਅਭਿਨੈ ਆ, ਉਹ ਕਰਾਉਣਾ ਚਾਹੀਦਾ ਅਤੇ ਇਸ ਨਾਲ ਨਾਟਕ ਦੇ ਜਿਹੜੀ ਸਿੱਖਿਆ ਅਸੀਂ ਦੇਣੀ ਹੁੰਦੀ ਹੈ, ਉਹਦੇ ਬਹੁਤ ਸਾਰੇ ਅਸੀਂ ਉਦੇਸ਼ ਪੂਰੇ ਕਰ ਸਕਦੇ ਹਾਂ। ਬੱਚੇ, ਜਿੱਥੇ ਜਿੱਥੇ ਵੀ ਇੱਥੇ ਨਾਟਕ ਸ਼ਬਦ ਆਇਆ ਤਾਂ ਤੁਸੀਂ ਥਾਂ 'ਤੇ ਇਕਾਂਗੀ ਰੱਖਣਾ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਕਿਉਂਕਿ ਨਾਟਕ ਤੇ ਇਕਾਂਗੀ ਦੇ ਵਿੱਚ ਫਰਕ ਹੈ, ਪਰ ਬਹੁਤ ਜ਼ਿਆਦਾ ਨਹੀਂ ਹੈ। ਨਾਟਕ ਦੇ ਵਿੱਚ ਵੀ ਅਭਿਨੈ ਕਰਨ ਦੀ ਜ਼ਰੂਰਤ ਪੈਂਦੀ ਹੈ ਤੇ ਉਸੇ ਤਰੀਕੇ ਨਾਲ ਹੀ ਇਕਾਂਗੀ ਦੇ ਵਿੱਚ, ਬਟ ਜਿਹੜਾ ਇਕਾਂਗੀ ਆ ਉਹ ਨਾਟਕ ਦੇ ਕੰਪੈਰੀਟਿਵ ਛੋਟਾ ਹੁੰਦਾ ਹੈ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.